ਘਰ ਪਾਉਣਾ ਵੀਰੇ।
ਹਾਂ, ਇੱਕ ਤਾਂ ਖਾਲਸਾ ਜੀ ਕਹਿੰਦੇ ਆਪਾਂ ਘਰ ਪਾਉਣਾ, ਮੁੰਡੇ ਦਾ ਵਿਆਹ ਕਰਨਾ। ਹਾਂ, ਮੇਰੇ ਨਾਲ ਗੱਲੀ ਪੈ ਗਏ, ਬਾਈਆਂ ਨੇ ਆਪਾਂ ਨੂੰ ਦੱਸਿਆ। ਹੈਪੀ ਬਾਈ, ਇਹ ਕਿੰਨਵਾਂ ਸੂਆ ਸੂਗੀ?
ਇਹ ਹੁਣ ਤੀਜਾ ਸੂਆ ਸੂ ਬਾਈ।
ਤੀਜਾ ਸੂਆ ਸੂਗੀ।
ਹਾਂਜੀ।
ਘਰੇਲੂ ਜਿਹਾ ਬਾਈ ਆਪਣਾ ਕੰਮ ਆ। ਆਹ ਆਪਣੇ ਘਰੇ ਰਹਿ ਗਏ ਹਨਾ। ਆ ਆਪਾਂ ਬਾਈ ਕਹਿੰਦਾ ਇੱਕ ਦੁੱਧ ਪੀਣ ਨੂੰ ਚੱਲ ਰੱਖ ਲਾਂਗੇ ਘਰੇ।
ਹਾਂਜੀ।
Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਕਰਮਗੜ੍ਹ ਔਤਾਂ ਵਾਲੀ, ਜ਼ਿਲ੍ਹਾ ਆ ਗਿਆ ਦੋਸਤੋ ਮਾਨਸਾ। ਜਿਹੜਾ ਪਿੰਡ ਆ ਵੀਰੇ ਇਹ ਮੂਸੇ ਪਿੰਡ ਦੇ ਬਿਲਕੁਲ ਨਾਲ ਪਿੰਡ ਰਹਿ ਗਿਆ। ਅੱਜ ਇੱਕ ਤੁਹਾਨੂੰ ਮੱਝ ਦਿਖਾਉਂਗਾ ਬਿਲਕੁਲ ਘਰੇਲੂ ਘਰ ਚੋਂ, ਜਮਾ ਇੱਕ ਛੋਟੇ ਜਿਹੇ ਕਿਸਾਨ ਆਮ ਜਿਹੇ ਬੰਦਿਆਂ ਦੇ ਘਰੋਂ ਵੀਰੇ, ਆਪਾਂ ਜੇ ਕਹਿ ਦਈਏ ਛੋਟੇ ਜਿਹੇ ਗਰੀਬ ਪਰਿਵਾਰ ਦੇ ਘਰੋਂ ਇੱਕ ਦੋਸਤੋ ਮੱਝ ਵਿਕਰੀ ਵਾਸਤੇ ਆ। ਮੁੱਲਵਾੜੀ ਕੀ ਕਰਦੇ ਆ, ਕੀ ਇਨਫੋਰਮੇਸ਼ਨ ਆ ਸਾਰੀ ਉਹ ਤੁਹਾਨੂੰ ਮੈਂ ਲੈ ਕੇ ਦੇ ਦੂੰ। ਅੰਕਲ ਨਿੱਕਾ ਜੀ ਖਾਲਸਾ ਜੀ ਦੇ ਘਰੋਂ ਵੀਡੀਓ ਬਣਾ ਰਹੇ ਆ ਤੇ ਬਾਕੀ ਆਪਾਂ ਨੂੰ ਹੈਪੀ ਬਾਈ ਸਾਰੀ ਗੱਲਬਾਤ ਦੱਸੂਗਾ। ਹੋਰ ਕੀ ਹਾਲ ਆ ਜੀ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ, ਰਾਜੀ ਫਤਿਹ ਪੁੱਤ।
ਹਾਂਜੀ ਬਾਪੂ ਜੀ, ਆਪਣਾ ਆ ਗਿਆ ਕੰਮ ਹਨਾ, ਪਤਾ ਹੀ ਲੱਗੀ ਜਾਂਦਾ ਤੇ ਵੀ ਇੱਕ ਮੱਝ ਆਹ ਵੇਚਣੀ ਆ ਹਨਾ।
ਹਾਂਜੀ, ਘਰ ਪਾਉਣਾ ਵੀਰੇ।
ਹਾਂ, ਇੱਕ ਤਾਂ ਖਾਲਸਾ ਜੀ ਕਹਿੰਦੇ ਆਪਾਂ ਘਰ ਪਾਉਣਾ, ਮੁੰਡੇ ਦਾ ਵਿਆਹ ਕਰਨਾ। ਹਾਂ, ਮੇਰੇ ਨਾਲ ਗੱਲੀ ਪੈ ਗਏ, ਬਾਈਆਂ ਨੇ ਆਪਾਂ ਨੂੰ ਦੱਸਿਆ। ਹੈਪੀ ਬਾਈ, ਇਹ ਕਿੰਨਵਾਂ ਸੂਆ ਸੂਗੀ?
ਇਹ ਹੁਣ ਤੀਜਾ ਸੂਆ ਸੂ ਬਾਈ।
ਤੀਜਾ ਸੂਆ ਸੂਗੀ।
ਹਾਂਜੀ।
ਘਰੇਲੂ ਜਿਹਾ ਬਾਈ ਆਪਣਾ ਕੰਮ ਆ। ਆਹ ਆਪਣੇ ਘਰੇ ਰਹਿ ਗਏ ਹਨਾ। ਆ ਆਪਾਂ ਬਾਈ ਕਹਿੰਦਾ ਇੱਕ ਦੁੱਧ ਪੀਣ ਨੂੰ ਚੱਲ ਰੱਖ ਲਾਂਗੇ ਘਰੇ, ਸਰਦਾ ਨਹੀਂ ਹੁੰਦਾ।
ਹਾਂਜੀ।
ਆ ਚੱਲ ਚਾਰ ਪੈਸੇ ਹੁਣ ਨਾਲ ਜੁੜ ਜਾਣਗੇ ਬਾਈ। 100 ਘਰ ਦੀਆਂ ਮਜਬੂਰੀਆਂ, 100 ਬੰਦੇ ਦਾ ਸਿਸਟਮ ਹੁੰਦਾ ਹਨਾ। ਹੈਪੀ ਬਾਈ, ਇੱਕ ਵਾਰੀ ਆਪਣਾ ਮੋਬਾਈਲ ਨੰਬਰ ਬੋਲ ਦੇ।
76580 ਬਾਈ।
ਹਾਂ, ਠੀਕ ਆ।
01588।
ਹੈਪੀ, ਕਿੰਨਵਾਂ ਸੂਆ ਸੂੰਦੀ ਆ ਇਹ?
ਹੁਣ ਇਹ ਤੀਜਾ ਸੂਆ ਸੂ ਬਾਈ, ਦੋ ਸੂਏ ਸੂਈ ਸੂਈ ਹੋਈ ਹੈ ਜੀ।
ਤੀਜਾ ਸੂਆ ਸੂੰਦੀ ਆ, ਦੋ ਸੂਏ ਆਪਣੇ ਘਰੇ ਸੂਪੀ।
ਹਾਂਜੀ ਹਾਂਜੀ।
ਬਾਈ ਕਿੰਨਾ ਕੁ ਦੁੱਧ ਰਿਹਾ ਇਹਦਾ?
ਹੁਣ ਦੂਜੇ ਸੂਏ 11-12 ਕਿਲੋ ਦੁੱਧ ਦਿੱਤਾ ਬਾਈ ਨੇ।
11-12 ਕਿਲੋ।
ਹਾਂ।
ਕੋਈ ਦੋਸਤੋ ਉਹ ਝੂਠ ਤਪਾੜ ਨਹੀਂ ਵੀ ਕੋਈ 14 ਨਹੀਂ, ਕੋਈ 15 ਨਹੀਂ। ਅੱਜ ਬਾਈ ਇਹਦੇ ਦਿਨ ਕਿੰਨੇ ਕੁ ਪਏ ਆ?
ਅੱਜ ਇਹਦੇ ਦਿਨ ਪੂਰੇ ਹੋ ਗਏ ਜੀ, 4 ਕੁ ਦਿਨ ਉੱਤੇ ਲੈ ਜਾਂਦੀ ਹੈ ਬਾਈ ਇਹ।
ਦੋਸਤੋ ਜਿਹੜੀ ਵੀਡੀਓ ਆ 1 ਫਰਵਰੀ 2026 ਦੀ ਆ। ਦਿਨ ਹਜੇ ਇਹ ਤਕਰੀਬਨ ਆਰਾਮ ਨਾਲ ਇੱਕ ਹਫ਼ਤਾ ਲੈ ਜੂ। ਪਸ਼ੂਆਂ ਦੀਆਂ ਆਪਾਂ ਰੋਜ਼ ਹੀ ਵੀਡੀਓ ਪਾਉਣੇ ਆ, ਪਸ਼ੂ ਦੇ ਹਾਲਾਤਾਂ ਤੋਂ ਪੁੜਿਆਂ ਪੜਿਆਂ ਤੋਂ ਪਤਾ ਲੱਗ ਜਾਂਦਾ। ਦਿਨ ਅੱਜ ਪੂਰੇ ਹੋ ਗਏ ਹਨਾ ਜੀ।
ਹਾਂਜੀ।
ਤੇ ਚਵਾਈ ਦੀ ਕਿਵੇਂ ਰਹੀ ਆ?
ਚਵਾਈ ਦੀ ਪੋਲੀ ਆ ਬਾਈ, ਵਧੀਆ।
ਉਹ ਨਰਮ ਆ, ਠੰਡੀ ਆ?
ਹਾਂ, ਮਾਤਾ ਹੀ ਚੋਂਦੀ ਹੈ ਮੇਰੀ।
ਅੱਛਾ, ਘਰੇ ਆਂਟੀ ਵਰਗੇ ਮਾਤਾ ਵਰਗੇ ਹੀ ਚੋਂਦੇ ਆ।
ਹਾਂਜੀ। ਹਾਂ।
ਚਵਾਈ ਦੀ ਵਧੀਆ ਪੋਲੀ ਆ ਦੋਸਤੋ। ਦਿਨ ਅੱਜ ਪੂਰੇ ਹੋ ਗਏ। ਨੰਬਰ ਆ ਹੈਪੀ ਬਾਈ ਦਾ ਹੇਠਾਂ ਚੱਲੀ ਜਾਂਦਾ। ਪਿੰਡ ਕਰਮਗੜ੍ਹ ਔਤਾਂ ਵਾਲੀ, ਮੂਸੇ ਤੋਂ ਕਿੰਨਾ ਦੂਰ ਆ ਇਹ ਆਪਣਾ?
3 ਕਿਲੋਮੀਟਰ ਹੈ ਜੀ।
3 ਕਿਲੋਮੀਟਰ।
ਹਾਂ।
ਫਿਰ ਤੋਰ ਲਾ ਬਈ, ਆਪਾਂ ਤੋਰ ਕੇ ਥੋੜੀ ਦਿਖਾ ਦਈਏ।
ਹਾਂਜੀ।
ਮੇਰੇ ਤੋਂ ਥੋੜਾ ਜਿਹਾ ਬੜਾ ਜ਼ਿਆਦਾ ਡਰਦੀ ਆ ਵੀਰੇ। ਆਹ ਦੇਖੋ ਲੇਵੇ ਦੀ ਨਾੜਾਂ ਨੂੜਾਂ ਬਹੁਤ ਸੋਹਣੀਆਂ। ਦੁੱਧ ਆਰਾਮ ਨਾਲ ਇਹ 12-13 ਆਰਾਮ ਨਾਲ ਪਾ ਦੂਗੀ। ਕੋਈ ਬਾਹਲਾ ਤਾਂ ਆਪਾਂ ਕਹਿੰਦੇ ਨਹੀਂ, ਕੋਈ 15 ਨਹੀਂ, ਕੋਈ 16 ਨਹੀਂ। ਨਹੀਂ ਤਾਂ ਗੱਭਣਾ ਦਾ ਅੱਜ ਕੱਲ੍ਹ ਅਗਲਾ ਕਹਿ ਦਿੰਦਾ ਇਹ ਤਾਂ ਸਾਡੀ 15 ਜਾਂ 18 ਦਿੰਦੀ ਆ।
ਇੱਧਰ
ਵੀ ਜਿਹੜੀ ਜੱਜਮੈਂਟ ਆ ਇਹ 12 ਕਿੱਲੋ ਤੋਂ ਉੱਤੇ ਉੱਤੇ ਦੁੱਧ ਪਾ ਦੂ, 13 ਪਾ ਦੇ, ਜਿੰਨਾ ਵੀ ਪਾ ਦੇ। ਆਹ ਦੇਖੋ ਇਹਦਾ ਹਵਾਨਾ, ਇਹਦਾ ਜੋਸ਼ ਦੱਸਦਾ ਵੀਰੇ। ਆਹ ਦੇਖੋ ਲੇਵੇ ਤੇ ਨਾੜਾਂ ਦੱਸਦੀਆਂ ਇਹਦੇ। ਆਹ ਦੇਖੋ।
ਇੱਕ ਗੇੜਾ ਹੁੰਦਾ।
ਹਾਂ, ਕਮਾਲਾ ਕਮਾਲਾ ਬਈ। ਇੱਕ ਤਾਂ ਆਪਣਾ ਵਿਹੜਾ ਛੋਟਾ ਹੈ ਨਾ, ਥੋੜਾ ਜਿਹਾ ਤੋੜ ਕੇ ਦਿਖਾ ਦੇ, ਦੋ ਤਿੰਨ ਗੇੜੇ ਦਵਾ ਲਾ ਮੇਰਾ ਵੀਰ। ਆਹ ਲੈ ਵੀਰੇ, ਇਹ ਆ ਲੈ, ਮੈਂ ਤੁਹਾਨੂੰ ਇੱਥੋਂ ਦਿਖਾ ਦਿੰਦਾ ਜਮਾ ਜ਼ੂਮ ਕਰਕੇ। ਹਾਂ, ਐ ਘੁਮਾ ਲਾ ਹੈਪੀ, ਐ ਗੇੜਾ ਦਵਾ ਲਾ ਵੀਰੇ।
ਠੀਕ।
ਹਾਂ ਬਾਈ, ਆ ਲਓ ਵੀਰੇ। ਸੋ ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਕੋਲੇ ਆ ਜਾਓ ਭਾਈ, ਨੰਬਰ ਹੇਠਾਂ ਚੱਲੀ ਜਾਂਦਾ। ਹੁਣ ਲੈ ਜਾ, ਉਧਰ ਹੀ ਲੈ ਜਾ, ਲੇਵਾ ਆ ਦਿਖਾ ਦਾਂ ਮੈਂ।
ਠੀਕ।
ਮੇਨ ਚੀਜ਼ ਇਹੀ ਹੁੰਦੀ ਆ, ਅਗਲਾ ਕਈ ਵਾਰੀ ਦੂਰੋਂ ਦਾਰੋਂ ਆਉਂਦੇ ਆ ਮੇਰੇ ਭਰਾ, ਫਿਰ ਉਹਨਾਂ ਨੂੰ ਕੋਈ ਉਹ ਨਾ ਰਵੇ ਸ਼ੰਖਾ ਜੀ। ਇਹ ਆ ਲੈ, ਚੱਲ ਬੰਨ ਲਾ, ਕੋਈ ਨਾ ਬੰਨ ਲਾ। ਹਾਂ, ਕੋਈ ਨਾ ਜੀ, ਕੋਈ ਨਾ। ਕੱਦ ਦੀ ਵਧੀਆ ਆ ਗਈ ਦੋਸਤੋ, ਮੰਨ ਕੇ ਨਾ ਤਾਂ ਇਹ ਛੋਟੀ ਆ, ਵੱਡਿਆਂ ਚ ਨਹੀਂ, ਇਹ ਦਰਮਿਆਨੀ ਆ ਗਈ, ਲੰਬੀ ਬਹੁਤ ਆ।
ਠੰਡੀ ਆ।
ਲੰਬਾਈ ਚ ਜੇ ਮੱਝ ਗੱਲ ਕਰਕੇ ਬੇਲ ਦੀ ਪੂਰੀ ਲੰਬੀ ਆ ਤੇ ਦੁੱਧ ਨੂੰ ਮਾਲਕ ਚੰਗੀ ਦੱਸਦੇ ਆ। ਗੱਬਣ ਪਤਾ ਕਿਹੜੇ ਟੀਕੇ ਟੂਕੇ ਤੋਂ ਆ?
ਇਹ ਸਰਕਾਰੀ ਸੀਮਨ ਤੋਂ ਆ ਬਾਈ।
ਸਰਕਾਰੀ ਹੈ?
ਹਾਂਜੀ ਹਾਂਜੀ।
ਠੀਕ ਆ ਜੀ, ਠੀਕ ਆ। ਹੈਪੀ, ਕੀ ਭਾਅ ਰੱਖੋਗੇ ਬਾਈ?
ਇਹਦਾ ਮੁੱਲ ਬਾਈ 1,55,000 ਕਰਦੇ ਆ ਜੀ।
1,55,000।
ਹਾਂਜੀ ਹਾਂ।
ਠੀਕ ਆ, ਠੀਕ ਆ।
ਜਿਹੜਾ ਆਪਣੀ ਵੀਡੀਓ ਦੇਖ ਕੇ ਆਪਾਂ ਮਾਣ ਤਾਣ ਕਰਾਂਗੇ ਬਾਈ।
ਕੋਈ ਨਾ, ਕੋਈ ਨਾ ਬਾਈ, ਵੀਡੀਓ ਚਾਹੇ ਅਗਲਾ ਕਿਵੇਂ ਵੀ ਦੇਖ ਕੇ ਆਵੇ, ਗੱਲ ਕਰ ਤੁਸੀਂ ਬਾਈ ਦੇ ਨਾ ਘਰ ਦਾ ਉਹ ਸਮਝ ਕੇ ਹਨਾ ਯਾਰ, ਕੋਈ 5-4 ਹਜ਼ਾਰ ਨਾਲ ਕਿਸੇ ਚੰਗੇ ਰੱਖਣ ਵਾਲੇ ਬੰਦੇ ਨੇ ਲੈਣੀ ਆ, ਨਾਲੇ ਤਾਂ ਸਾਊ ਤੇ ਨਰਮ ਬਾਹਲੀ ਆ।
ਨਾਲੇ ਠੰਡੀ ਆ ਬਾਈ ਪੂਰਾ ਜੀ।
ਮੇਰਾ ਵੀਰ ਬਣੇ ਉਹੋ ਜਿਹਾ ਦੇਖ ਕੇ ਆਇਓ ਤੁਸੀਂ, ਆਪਾਂ ਨਹੀਂ ਤੁਹਾਨੂੰ ਬਾਹਲਾ ਅੱਗੇ ਉਹ ਕਿਹਾ ਨਹੀਂ, ਬੰਦੇ ਦਾ ਆ ਕੇ ਤੁਹਾਨੂੰ ਆਪੇ ਪਤਾ ਲੱਗ ਜੂ। ਜਮਾ ਸਿੰਪਲ ਪਰਿਵਾਰ ਚੋਂ ਆ। ਤੇ ਬਾਈ ਆਪਾਂ ਕਿੱਥੇ ਲੱਗੇ ਹੋਏ ਆ, ਤੁਸੀਂ ਫਿਰ ਕੰਮ ਕੀ ਕਰਦੇ ਆ?
ਮੈਂ ਬਣਾ ਹੀ ਲੱਗਿਆ ਬਾਈ ਥਰਮਲ।
ਬਣਾ ਵਾਲੀ ਥਰਮਲ ਚ।
ਹਾਂਜੀ।
ਉੱਥੇ ਤੁਸੀਂ ਹੁਣ ਡਿਊਟੀ ਜਾਣਾ ਹਨਾ?
ਹਾਂਜੀ ਹਾਂਜੀ।
ਤਾਂਗੋਂ ਕਾਹਲੀ ਕਰੀ ਜਾਂਦੇ ਸੀ ਵੀ ਆ ਜਾ ਬਾਈ ਵੀਡੀਓ।
ਹਾਂਜੀ ਹਾਂਜੀ ਬਾਈ, ਹਾਂਜੀ।
ਠੀਕ ਆ, ਠੀਕ ਆ। ਬਾਈ ਦੋਸਤੋ ਆਪ ਬਣਾ ਲਈ ਲੱਗਿਆ ਆ। ਖਾਲਸਾ ਜੀ ਆਪਣੇ ਗੁਰੂ ਘਰ ਇੱਥੇ ਸੇਵਾ ਕਰਦੇ ਆ, ਆਪਦਾ ਜੋ ਹੈਗਾ ਘਰ 'ਚ ਹਨਾ।
ਹਾਂਜੀ।
ਮੁੱਲ ਇਹਦਾ 1,55,000 ਆ ਗਿਆ।
ਹਾਂ।
ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਪਿੰਡ ਆ ਗਿਆ ਕਰਮਗੜ੍ਹ ਔਤਾਂ ਵਾਲੀ, ਮੂਸੇ ਦੇ ਨਾਲ। ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਊ, ਕੋਲੇ ਆ ਜਿਓ, ਜਿਵੇਂ ਮਰਜ਼ੀ ਤਸੱਲੀ ਕਰ ਲਿਓ। ਜਮਾਂ ਵਿਸ਼ਵਾਸ ਵਾਲੇ ਬੰਦੇ ਆ ਖਾਲਸਾ ਜੀ ਇਧਰੋਂ, ਤੇ ਮੁੰਡਾ ਵੀ ਵੀਰੇ ਅੰਮ੍ਰਿਤਧਾਰੀ ਆ, ਕੋਈ ਝੂਠ ਤੂਫਾਨ ਵਾਲਾ ਕੰਮ ਨਹੀਂ। ਵੀਡੀਓ ਦੇਖਣ ਲਈ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਭਰਾਵਾਂ ਨੂੰ।